ਦੱਸੀ ਖਬਰ ਜਾ ਕਿਸੇ ਜਥੇਦਾਰ ਨੂੰ, ਵੈਰੀ ਮੱਲ ਬੈਠੇ ਗੁਰੂ ਦਰਬਾਰ।
ਤੇ ਇੱਥੇ ਫਿਰ ਤੁਸੀਂ ਇਸ ਸਮਾਗਮ ਦੇ ਵਿੱਚ ਕਿਹੜੀ ਕਿਹੜੀ ਕਵੀਸ਼ਰੀ ਦੀ ਵੰਨਗੀ ਪੇਸ਼ ਕੀਤੀ ਔਰ ਇਸ ਮੁਕਾਬਲੇ ਦੇ ਵਿੱਚ ਕਿੰਨੀਆਂ ਕੁ ਟੀਮਾਂ ਸਨ?
ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਇਸ ਮੁਕਾਬਲੇ ਵਿੱਚ ਘੱਟੋ ਘੱਟ ਲਗਭਗ ਤੇ 70 ਤੋਂ 75 ਟੀਮਾਂ ਸੀ।
ਚੁੱਕ ਮਲਬਾ ਸਰੋਵਰ ਚ।
ਤੇ ਇਸ ਵਿੱਚ ਅਸੀਂ ਲਹਿਰੀਆ ਛੰਦ ਜੋ ਕਿ ਆਡੀਸ਼ਨ ਦੇ ਵਿੱਚ ਦਿੱਤਾ ਸੀ।
ਆਪਾਂ ਖੂਨ ਨਾਲ ਉਸ
ਪਹਿਲਾਂ ਤੇ ਆਡੀਸ਼ਨ ਰਾਊਂਡ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਕੁਝ 25 ਤੋਂ 30 ਟੀਮਾਂ ਸਿਲੈਕਟ ਕਰਨੀਆਂ ਸੀ।
ਅੰਮ੍ਰਿਤਸਰ ਖਾਲਸੇ ਦਾ
ਉਹਨਾਂ ਦਾ ਲੱਗ ਰਿਹਾ ਸੀ ਟੱਕਰ ਦਾ ਮੁਕਾਬਲਾ, ਪਰ ਮਹਾਰਾਜ ਨੇ ਕਿਰਪਾ ਕੀਤੀ ਤੇ
ਖਾਲਸੇ ਦਾ ਸੀਨਾ ਹੈ, ਹਰ ਮੰਦਰ ਵਿਚਾਲੇ ਜੋ।
ਤੇ ਆਪ ਜੀ ਸਰਵਣ ਕਰਦੇ ਹੋਵੋਗੇ ਕਿ ਭੰਗੂ ਬ੍ਰਦਰਸ ਨੇ ਪਹਿਲਾਂ ਗੀਤਾ ਦੇ ਰਾਹੀਂ ਵੀ ਕਾਫੀ ਹਾਜ਼ਰੀ ਲਵਾ ਚੁੱਕੇ ਨੇ ਕਿਸਾਨੀ ਅੰਦੋਲਨ ਦੇ ਵਿੱਚ।
ਚਲੋ ਖਾਲਸਾ ਜੀ ਅੰਮ੍ਰਿਤਸਰ।
ਇਹਨਾਂ ਦੀ ਇਸ ਸਫਲਤਾ ਨੂੰ, ਇਹਨਾਂ ਦੀ ਇਸ ਮਿਹਨਤ ਨੂੰ ਤੁਸੀਂ ਕਿਹਨੂੰ ਜਿਹੜਾ ਵਾ ਇਹ ਸਾਰਾ ਸਿਹਰਾ ਦਿੰਦੇ?
ਕਿਉਂਕਿ ਜਦੋਂ ਇਹ ਛੋਟੇ-ਛੋਟੇ ਬੱਚੇ ਇਸ ਖੇਤਰ ਦੇ ਵਿੱਚ ਤੁਰ ਪੈਂਦੇ ਤੇ ਏਡੇ ਏਡੇ ਵੱਡੇ ਮੁਕਾਬਲਿਆਂ ਨੂੰ ਜਿੱਤ ਕੇ ਆਉਣਗੇ।
ਜਿੱਥੇ ਭੇੜ ਪੈਣਾ ਖੰਡੇ ਸ਼ਮਸ਼ੀਰ।
ਉਹਨਾਂ ਨੇ ਵੀ ਕਵੀਸ਼ਰਾਂ ਨੂੰ ਬਹੁਤ ਵੱਡੇ ਮਾਣ ਬਖਸ਼ਿਸ਼ ਕੀਤੇ ਸੀ ਤੇ ਉਹਨਾਂ ਤੋਂ ਬਾਅਦ ਅੱਜ ਗੁਰੂ ਕੀ ਸਿੱਖ ਸੰਗਤ ਜਿਹੜੀ ਉਹ ਵੀ ਆਪਣੇ ਕਵੀਸ਼ਰਾਂ ਦਾ ਬਹੁਤ ਵੱਡਾ ਮਾਣ ਸਤਿਕਾਰ ਕਰਦੀ ਹੈ।
ਚੱਲੀਏ।
ਬ੍ਰਦਰ ਦੇ ਨਾਂ ਤੇ ਜਾਣੇ ਜਾਂਦੇ ਕਵੀਸ਼ਰ ਓਂਕਾਰ ਸਿੰਘ, ਜੁਝਾਰ ਸਿੰਘ ਤੇ ਰਵਿੰਦਰ ਸਿੰਘ ਵੱਡਾ ਮੁਕਾਬਲਾ ਜਿੱਤ ਕੇ ਅੱਜ ਆਪਣੇ ਨਗਰ ਕੋਟ ਟੋਡਰਮੱਲ ਵਿਖੇ ਪਹੁੰਚੇ ਆ। ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਆਖਦੇ ਆ ਤੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਗੱਲ ਕਰਦੇ ਆ ਕਿ ਇਹ ਕੰਪੀਟੀਸ਼ਨ ਕਿੱਥੇ ਹੋਇਆ ਤੇ ਇਹ ਕਦੋਂ ਉੱਥੇ ਭਾਗ ਲਿਆ। ਸਿੰਘ ਸਾਹਿਬ, ਤੁਸੀਂ ਕਦੋਂ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਤੇ ਇਹ ਕੰਪੀਟੀਸ਼ਨ ਕਿਹਨਾਂ ਵੱਲੋਂ ਕਰਵਾਇਆ ਗਿਆ?
ਇਹ ਕੰਪੀਟੀਸ਼ਨ ਜੀ ਗੁਰੂ ਕੀ ਰਸੋਈ ਅਸ਼ਰਵਾਲ ਖਰੜ, ਉਹਨਾਂ ਵੱਲੋਂ ਕਰਵਾਇਆ ਗਿਆ। ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਸੀ ਤੇ ਉਹਨਾਂ ਵੱਲੋਂ ਸਾਰਾ ਪ੍ਰਬੰਧ ਕੀਤਾ ਗਿਆ।
ਇਹਦੇ ਵਿੱਚ ਕੋਈ ਉਮਰ ਵਰਗ ਵੀ ਸੀਗੀ ਕਿ ਜਾਂ ਇਹ ਖੁੱਲ੍ਹੇ ਮੁਕਾਬਲੇ ਸਨ?
ਨਹੀਂ ਨਹੀਂ, ਹਾਂਜੀ, ਉਮਰ ਵਰਗ ਹੈਗੀ ਸੀ 9 ਤੋਂ 18 ਸਾਲ ਤੱਕ।
9 ਤੋਂ 18 ਸਾਲ ਦਾ, ਠੀਕ ਆ। ਤੇ ਇੱਥੇ ਫਿਰ ਤੁਸੀਂ ਇਸ ਸਮਾਗਮ ਦੇ ਵਿੱਚ ਕਿਹੜੀ ਕਿਹੜੀ ਕਵੀਸ਼ਰੀ ਦੀ ਵੰਨਗੀ ਪੇਸ਼ ਕੀਤੀ ਔਰ ਇਸ ਮੁਕਾਬਲੇ ਦੇ ਵਿੱਚ ਕਿੰਨੀਆਂ ਕੁ ਟੀਮਾਂ ਸਨ?
ਇਸ ਮੁਕਾਬਲੇ ਵਿੱਚ ਘੱਟੋ ਘੱਟ ਲਗਭਗ ਤੇ 70 ਤੋਂ 75 ਟੀਮਾਂ ਸੀ ਤੇ ਇਸ ਵਿੱਚ ਅਸੀਂ ਲਹਿਰੀਆ ਛੰਦ ਜੋ ਕਿ ਆਡੀਸ਼ਨ ਦੇ ਵਿੱਚ ਦਿੱਤਾ ਸੀ ਤੇ ਦੋਤਾਰਾ ਛੰਦ ਜੋ ਕਿ ਫਾਈਨਲ 'ਚ ਅਸੀਂ ਬੋਲਿਆ, ਜਿਸ ਕਾਰਨ ਸਾਡਾ ਪਹਿਲਾ ਇਨਾਮ ਮਿਲਿਆ, ਪ੍ਰਾਪਤ ਹੋਇਆ ਸਾਨੂੰ।
ਤੇ ਇੰਨੀਆਂ ਵੱਡੀਆਂ ਟੀਮਾਂ ਦੇ ਵਿੱਚ, ਐਡੇ ਵੱਡੇ ਸਮਾਗਮ ਦੇ ਵਿੱਚ ਕੋਈ ਥੋੜ੍ਹੀ ਬਹੁਤੀ ਨਰਵਸਨੈਸ ਜਾਂ ਕੋਈ ਘਬਰਾਹਟ ਨਹੀਂ ਹੋਈ ਕੋਈ ਇੱਦਾਂ ਦਾ?
ਨਹੀਂ, ਨਰਵਸਨੈਸ ਤੇ ਹੁੰਦੀ ਆ ਤੇ ਜਦੋਂ ਕਿ ਵੱਡੇ ਮੁਕਾਬਲੇ ਤੇ ਜਾਈਦਾ ਫਿਰ ਤੇ ਘਬਰਾਹਟ ਤੇ ਹੁੰਦੀ ਹੈ।
ਪਰ ਫਿਰ ਵੀ ਗੁਰੂ ਨੇ ਫਤਿਹ ਬਖਸ਼ੀ।
ਹਾਂਜੀ ਹਾਂਜੀ, ਉਸ ਅਕਾਲ ਪੁਰਖ ਦਾ ਸ਼ੁਕਰਾਨਾ।
ਤੁਹਾਡਾ ਨਾਂ ਕੀ ਆ?
ਮੇਰਾ ਨਾਂ ਜੁਝਾਰ ਸਿੰਘ ਹੈ ਜੀ।
ਤੇ ਤੁਹਾਡਾ ਨਾਂ ਕੀ ਆ?
ਵਰਿੰਦਰ ਸਿੰਘ ਮੇਰਾ ਨਾਮ।
ਵਰਿੰਦਰ ਸਿੰਘ ਜੀ, ਤੁਸੀਂ ਇਹ ਦੱਸੋ ਕਿ ਇਹ ਤੋਂ ਪਹਿਲਾਂ ਵੀ ਕੋਈ ਮੁਕਾਬਲਾ ਲੜਿਆ, ਇਹ ਤੋਂ ਪਹਿਲਾਂ ਵੀ ਕਦੀ ਕੋਈ ਇਨਾਮ ਕਨਾਮ ਹੁਣ ਤੱਕ ਜਿੱਤਿਆ ਕੋਈ?
ਹਾਂਜੀ, ਅਸੀਂ ਸਕੂਲ ਲੈਵਲ 'ਤੇ ਜਾਂਦੇ, ਬਹੁਤ ਵਾਰ ਗਏ ਅਸੀਂ ਗੁਰਮਤਿ ਮੁਕਾਬਲੇ, ਜਿੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਹੁੰਦੇ ਤੇ ਉਹਨਾਂ ਚੰਡੀਗੜ੍ਹ ਵਾਲਿਆਂ ਦੇ ਟਰੱਸਟ ਦੇ ਵੀ ਹੁੰਦੇ, ਬਹੁਤ ਵਾਰ ਆਇਆ। ਅਸੀਂ ਤਿੰਨ ਕੁ ਵਾਰ ਇਨਾਮ ਜਿੱਤ ਚੁੱਕੇ ਹਾਂ, ਫਸਟ ਪ੍ਰਾਈਜ਼ ਪਹਿਲਾਂ ਵੀ।
ਇਸ ਤੋਂ ਪਹਿਲਾਂ ਵੀ ਜਿਹੜਾ ਉਹ ਤਿੰਨ ਵਾਰ ਜਿਹੜੀ ਫਤਿਹ ਹੋਈ ਆ?
ਹਾਂਜੀ।
ਤੇ ਉੱਥੇ ਵੀ ਫਿਰ ਵੱਡੇ ਇਨਾਮ ਮਿਲੇ ਕਿ ਜਾਂ ਉੱਥੇ ਛੋਟੇ ਛੋਟੇ ਇਨਾਮ ਮਿਲਦੇ ਸੀ?
ਉੱਥੇ ਹਾਂਜੀ।
ਇਨਾਮ ਤੇ ਭਾਜੀ ਇਨਾਮ ਹੀ ਹੁੰਦਾ ਆ, ਭਾਵੇਂ ਛੋਟਾ ਹੋਏ ਭਾਵੇਂ
ਨਹੀਂ, ਵੇਖੋ, ਇਨਾਮ ਦਾ ਭਾਵ ਇਹ ਆ, ਕਿ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ।
ਹਾਂਜੀ, ਹਾਂਜੀ। ਬਿਲਕੁਲ।
ਹੋਰ ਜਿਹੜੇ ਬੱਚੇ ਕਵੀਸ਼ਰੀ ਵਿੱਚ ਆਉਣਾ ਚਾਹੁੰਦੇ ਆ, ਜਿਵੇਂ ਅੱਜ ਇੱਕ ਗਾਉਣ ਵਾਲਾ, ਉਹਨੂੰ ਤਾਂ ਸੰਗਤ ਬਹੁਤ ਪੈਸੇ ਦਿੰਦੀ ਆ, ਲੋਕ ਬਹੁਤ ਪੈਸੇ ਦਿੰਦੇ ਆ।
ਜੀ।
ਸਾਡੇ ਕਵੀਸ਼ਰ, ਰਾਗੀ, ਢਾਡੀ, ਉਹਨਾਂ ਨੂੰ ਤੁੱਛ ਜਿਹੀਆਂ ਭੇਟਾਵਾਂ ਮਿਲਦੀਆਂ ਨੇ। ਸੋ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਦੀ ਇਨਾਮ ਆ, ਇਨਾਮ ਦੇ ਵਾਸਤੇ ਤੇ ਇੱਕ ਫੁੱਲ ਮਿਲ ਜੇ, ਉਹ ਵੀ ਬਹੁਤ ਹੁੰਦਾ। ਅੱਛਾ ਜੀ।
ਹਾਂਜੀ।
ਤੇ ਇਸ ਮੁਕਾਬਲੇ ਦੇ ਵਿੱਚ ਫਿਰ ਕਿੰਨੇ ਰਾਊਂਡ ਦੇ ਵਿੱਚ ਤੁਸੀਂ ਚੱਲੇ ਸਾਰਾ ਜੀ?
ਪਹਿਲਾਂ ਤੇ ਆਡੀਸ਼ਨ ਰਾਊਂਡ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਕੁਝ 25 ਤੋਂ 30 ਟੀਮਾਂ ਸਿਲੈਕਟ ਕਰਨੀਆਂ ਸੀ। ਉਹਨਾਂ ਦਾ ਕੱਲ੍ਹ ਹੋਇਆ ਫਾਈਨਲ ਰਾਊਂਡ। ਉਹਨਾਂ ਤੋਂ ਅੱਜ ਫਿਰ ਉਹਨਾਂ ਨੇ ਅਨਾਉਂਸ ਕੀਤੇ ਕਿ ਪੋਜੀਸ਼ਨ ਕੱਢੀਆਂ।
2 ਦਿਨ ਲੱਗ ਗਏ ਹੈਂ?
ਹਾਂਜੀ, 2-3 ਦਿਨ ਲੱਗ ਗਏ ਹਨ।
ਠੀਕ ਆ। ਤੁਹਾਡਾ ਨਾਂ ਕੀ ਆ ਸਿੰਘ ਸਾਹਿਬ?
ਮੇਰਾ ਓਂਕਾਰ ਸਿੰਘ।
ਓਂਕਾਰ ਸਿੰਘ ਜੀ, ਫਿਰ ਇਹ ਕਵੀਸ਼ਰੀ ਕਦੋਂ ਕੁ ਸ਼ੁਰੂ ਕੀਤੀ ਸੀ?
ਕਵੀਸ਼ਰੀ ਅਸੀਂ 2020 ਤੋਂ ਸਟਾਰਟ ਕੀਤੀ ਸੀ।
5 ਸਾਲ ਹੋ ਗਏ ਹੈਂ?
ਹਾਂਜੀ।
ਅੱਛਾ, ਤੇ ਇਹ ਤੋਂ ਪਹਿਲਾਂ ਕਿੱਥੇ ਕਿੱਥੇ ਕੰਪੀਟੀਸ਼ਨ ਜਾਂਦੇ ਰਹੇ ਹੋ?
ਪਹਿਲਾਂ ਤਾਂ ਰਾਜਾ ਰਾਮ ਸਾਹਿਬ ਜਾਂਦੇ ਰਹੇ ਸੀ, ਆਹ ਸਾਡੇ ਲਾਗੇ ਹੀ ਹੈ। ਤੇ ਅੱਜ ਪਹਿਲੀ ਵਾਰ ਗਏ ਇੱਥੇ।
ਨਹੀਂ, ਹੋਰ ਵੱਡੇ ਕੰਪੀਟੀਸ਼ਨਾਂ 'ਚ ਕਿੱਥੇ ਕਿੱਥੇ ਗਏ?
ਨਹੀਂ, ਅੱਜ ਪਹਿਲੀ ਵਾਰ ਹੀ ਗਏ ਇੱਥੇ।
ਵੱਡੇ ਕੰਪੀਟੀਸ਼ਨਾਂ ਦੇ ਵਿੱਚ। ਅੱਛਾ, ਤੁਸੀਂ ਇਹ ਦੱਸੋ ਕਿ ਉੱਥੇ ਤੁਸੀਂ ਕੀ ਪੇਸ਼ ਕੀਤਾ, ਕਿਹੜਾ ਇਤਿਹਾਸ ਜਾਂ ਕਿਹੜੀ ਜਿਹੜੀ ਆ ਆਪਣਾ ਛੰਦ ਜਾਂ ਕੋਈ ਕਵਿਤ ਕਿਹੜਾ ਪੇਸ਼ ਕੀਤਾ ਉੱਥੇ?
ਆਡੀਸ਼ਨ ਵਿੱਚ ਅਸੀਂ ਬਾਬਾ ਦੀਪ ਸਿੰਘ ਜੀ ਦੀ ਕੀਤੀ ਸੀ। ਤੇ ਫਾਈਨਲ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੰਬੰਧ ਵਿੱਚ।
ਅੱਛਾ, ਬਾਕੀ ਜਿਹੜੇ ਉੱਥੇ ਆਈਆਂ ਸੀਗੀਆਂ ਕਵੀਸ਼ਰ ਦੀਆਂ, ਆਪਣੀਆਂ ਹੋਰ ਵੀ ਟੀਮਾਂ ਆਈਆਂ ਹੋਣਗੀਆਂ ਕਵੀਸ਼ਰੀ ਵਾਲੀਆਂ, ਉਹਨਾਂ ਦੇ ਵਿੱਚੋਂ ਤੁਸੀਂ ਸਭ ਤੋਂ ਵੱਧ ਕਿਹਤੋਂ ਪ੍ਰਭਾਵਿਤ ਹੋਏ?
ਉਹਨਾਂ ਵਿੱਚ ਸਭ ਤੋਂ ਵੱਧ ਤੇ ਇੱਕ ਬੱਚੇ ਸੀ ਛੋਟੇ ਛੋਟੇ, ਉਹਨਾਂ ਨੇ ਬਹੁਤ ਨਿਡਰਤਾ ਨਾਲ ਕਵੀਸ਼ਰੀ ਪੇਸ਼ ਕੀਤੀ ਸੀ। ਉਹਨਾਂ ਨਾਲ ਲੱਗ ਰਿਹਾ ਸੀ ਟੱਕਰ ਦਾ ਮੁਕਾਬਲਾ, ਪਰ ਮਹਾਰਾਜ ਨੇ ਕਿਰਪਾ ਕੀਤੀ ਤੇ ਫਸਟ ਪ੍ਰਾਈਜ਼ ਲੈ ਤਾ।
ਹਾਂ, ਕੀ ਨਾਂ ਦੱਸਿਆ?
ਓਂਕਾਰ ਸਿੰਘ।
ਸੋ ਓਂਕਾਰ ਸਿੰਘ ਕਹਿੰਦੇ ਕਿ ਛੋਟੇ ਛੋਟੇ ਬੱਚਿਆਂ ਨਾਲ ਸਾਡਾ ਮੁਕਾਬਲਾ ਸੀਗਾ, ਪਰ ਉਹਨਾਂ ਦੀ ਮਿਹਨਤ ਔਰ ਉਹਨਾਂ ਦੀ ਕਿਸਮਤ ਰੰਗ ਲਿਆਈ। ਇਹਨਾਂ ਦੇ ਪਿਤਾ ਜੀ ਭੰਗੂ ਸਾਹਿਬ ਵੀ ਨਾਲ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭੰਗੂ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਦੱਸੋ ਤੇ ਫਿਰ ਬੱਚਿਆਂ ਦੀ ਜਿਹੜੀ ਕਾਰਗੁਜ਼ਾਰੀ ਉਹਦੇ ਬਾਰੇ।
ਦਾਸ ਕਵੀਸ਼ਰ ਮਨਜੀਤ ਸਿੰਘ ਭੰਗੂ, ਤੇ ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਤੇ ਪੰਜਾਬੀ ਲੋਕ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜੋ ਆਪ ਆਪਣਾ ਸਮਾਂ ਕੱਢ ਕੇ ਸਾਡੇ ਨਗਰ ਪਹੁੰਚੇ ਹੋ। ਤੋ ਗੁਰੂ ਰਾਮਦਾਸ ਸਾਹਿਬ ਜੀ ਦੀ ਰਹਿਮਤ ਸਦਕਾ ਮਹਾਰਾਜ ਜੀ ਨੇ ਵੱਡਾ ਮੁਕਾਮ ਅੱਜ ਹਾਸਲ ਕੀਤਾ ਹੈ ਬੱਚਿਆਂ ਨੇ। ਪਹਿਲਾਂ ਵੀ ਇਹਨਾਂ ਬੱਚਿਆਂ ਨੇ ਤਿੰਨਾਂ ਨੇ ਹੀ ਜ਼ੋਨ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਫਸਟ ਪ੍ਰਾਈਜ਼ ਪ੍ਰਾਪਤ ਕੀਤੇ ਹਨ। ਤੇ ਆਪ ਜੀ ਸਰਵਣ ਕਰਦੇ ਹੋਵੋਗੇ ਕਿ ਭੰਗੂ ਬ੍ਰਦਰਸ ਨੇ ਪਹਿਲਾਂ ਗੀਤਾਂ ਦੇ ਰਾਹੀਂ ਵੀ ਕਾਫੀ ਹਾਜ਼ਰੀ ਲਵਾ ਚੁੱਕੇ ਨੇ ਕਿਸਾਨੀ ਅੰਦੋਲਨ ਦੇ ਵਿੱਚ। ਤੇ ਉਹਨਾਂ ਵਿੱਚੋਂ ਜਲੰਧਰ ਵਿਖੇ ਪੰਜਾਬੀ ਸਭਾ, ਜੋ ਕਿ NRI ਸਭਾ ਵੀ ਹੈ, ਉਹਨਾਂ ਵੱਲੋਂ ਵੀ ਇਹਨਾਂ ਦਾ ਸਨਮਾਨ ਨਵੰਬਰ ਦੇ ਵਿੱਚ ਹੋ ਚੁੱਕਾ ਹੈ। ਸੋ ਇਹ ਰਹਿਮਤਾਂ ਸਭ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੀਆਂ।
ਬੱਚਿਆਂ ਦੀ ਪੜ੍ਹਾਈ ਵੀ ਜਾਰੀ ਆ, ਨਾਲ ਰਿਆਜ਼ ਵੀ ਕਰਨਾ ਪੈਂਦਾ। ਔਰ ਇਹਨਾਂ ਬੱਚਿਆਂ ਦਾ ਮੈਂ ਇੱਕ ਪੁੱਛਣਾ ਚਾਹੁੰਦਾ ਕਿ ਆਪਣੇ ਤੁਹਾਡਾ ਉਸਤਾਦ ਕੌਣ ਆ?
ਸਾਡੇ ਉਸਤਾਦ ਸਾਡੇ ਪਾਪਾ ਜੀ ਨੇ, ਪਰ ਜਿਹੜੇ ਕੀਰਤਨ ਦੀ ਸਿੱਖਿਆ ਲੈਂਦੇ ਔਰ ਗਿਆਨੀ ਰਘਬੀਰ ਸਿੰਘ ਜੀ ਆ, ਨਾਲ ਹੀ ਪਿੰਡ ਭੰਗਵਾ, ਉਹਨਾਂ ਕੋਲ ਲਈ ਦੀ।
ਅੱਛਾ, ਤੁਸੀਂ ਕੀਰਤਨ ਵੀ ਕਰਦੇ ਆ?
ਹਾਂਜੀ।
ਠੀਕ ਆ। ਤੇ ਇਸ ਮੁਕਾਬਲੇ ਦੇ ਵਿੱਚ ਕਵੀਸ਼ਰੀ ਤੋਂ ਇਲਾਵਾ ਫਿਰ ਤੁਸੀਂ ਕੀਰਤਨ ਦੇ ਵਿੱਚ ਵੀ ਪਾਰਟੀਸਪੇਟ ਕੀਤਾ?
ਨਹੀਂ, ਨਹੀਂ, ਇਕੱਲਾ ਕਵੀਸ਼ਰੀ ਜੀ।
ਇਕੱਲਾ ਕਵੀਸ਼ਰੀ ਤੇ ਕੀਤਾ। ਸੋ ਇਹਨਾਂ ਬੱਚਿਆਂ ਦਾ ਕਹਿਣਾ ਕਿ ਜਿੱਥੇ ਅਸੀਂ ਆਪਦੇ ਪਿਤਾ ਜੀ ਤੋਂ ਜਿਹੜਾ ਉਹ ਕਵੀਸ਼ਰੀ ਦਾ ਜਿਹੜਾ ਗੁਰ ਸਿੱਖਦੇ ਆ, ਗਿਆਨੀ ਭਗਤ ਸਿੰਘ ਜੀ ਕਵੀਸ਼ਰ ਸਾਹਿਬ ਭਿੱਟੇ ਵੱਡ ਵਾਲੇ, ਇਹ ਸਾਰੇ ਹੀ ਜਥਾ ਜਿਹੜਾ ਕਰਦਾ। ਇਹਨਾਂ ਦੇ ਮੰਮਾ ਕੌਣ ਨੇ? ਆਓ ਭੈਣ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਕਿ ਤੁਹਾਡੇ ਬੱਚਿਆਂ ਨੇ ਅੱਜ ਇੱਕ ਅੰਤਰਰਾਸ਼ਟਰੀ ਪੱਧਰ ਦਾ ਜਿਹੜਾ ਮੁਕਾਬਲਾ ਜਿੱਤਿਆ। ਇਹ ਬਚਪਨ ਤੋਂ ਹੀ ਬੱਚਿਆਂ ਦਾ ਇੱਧਰ ਉਹ ਰੁਝਾਨ ਸੀ ਜਾਂ ਹੁਣ ਹੋਇਆ?
ਹਾਂਜੀ, ਨਹੀਂ, ਬਚਪਨ ਤੋਂ ਸੀ ਬੱਚਿਆਂ ਦਾ ਰੁਝਾਨ ਸੀਗਾ। ਹਾਂਜੀ, ਹਾਂਜੀ, ਬੱਚੇ ਆਉਂਦੇ ਸੀਗੇ ਘਰ ਵਾਸਤੇ ਸਿੱਖਣ ਵਾਸਤੇ, ਤੇ ਉਹਨਾਂ ਨੇ ਉਹਨਾਂ ਵੱਲ ਵੇਖ ਵੇਖ ਕੇ ਹੀ ਇਹਨਾਂ ਨੇ ਆਪਣਾ ਰੁਝਾਨ ਸ਼ੁਰੂ ਕਰ ਦਿੱਤਾ ਸੀਗਾ।
ਫਿਰ ਜਦੋਂ ਇਹ ਪੜ੍ਹਾਈ ਦੇ ਨਾਲ ਨਾਲ, ਕਿਉਂਕਿ ਅੱਜ ਕੱਲ੍ਹ ਦੀ ਤਾਂ ਪੜ੍ਹਾਈ ਵੀ ਬਹੁਤ ਹੈਗੀ ਆ ਸਖਤ ਆ ਜਾਂ ਬਹੁਤ ਮਿਹਨਤ ਵਾਲੀ ਆ, ਫਿਰ ਇਹ ਕਿੱਦਾਂ ਐਡਜਸਟ ਕਰਦੇ ਹੋ ਤੁਸੀਂ ਇਹਨਾਂ ਨੂੰ?
ਹਾਂਜੀ, ਐਡਜਸਟ ਬਹੁਤ ਮੁਸ਼ਕਿਲ ਕਰਨਾ ਪੈਂਦਾ ਹੈ ਜੀ। ਰਿਆਜ਼ ਵੀ ਕਰਨਾ, ਪੜ੍ਹਾਈ ਵੀ, ਨਾਲ ਇਹਨਾਂ ਨੇ ਗਾਉਣਾ ਵੀ ਆ। ਹਾਂਜੀ, ਬਹੁਤ ਹੀ ਜ਼ਿਆਦਾ, ਫਿਰ ਵੀ ਟਾਈਮ ਕੱਢ ਕੇ ਕਰ ਲੈਂਦੇ ਆ ਜੀ।
ਇਹਨਾਂ ਦੀ ਇਸ ਸਫਲਤਾ ਨੂੰ, ਇਹਨਾਂ ਦੀ ਇਸ ਮਿਹਨਤ ਨੂੰ ਤੁਸੀਂ ਕਿਹਨੂੰ ਜਿਹੜਾ ਵਾ ਇਹ ਸਾਰਾ ਸਿਹਰਾ ਦਿੰਦੇ ਹੋ?
ਇਹਨਾਂ ਦੇ ਪਾਪਾ ਜੀ ਨੂੰ।
ਇਹ ਤਾਂ ਫਿਰ ਘਰ ਦੀ ਗੱਲ ਹੋ ਗਈ ਕਿ।
ਨਹੀਂ, ਨਹੀਂ, ਉਹਨਾਂ ਨੇ ਇਹਨਾਂ ਨੂੰ ਫੜ ਕੇ ਤੋਰਿਆ ਤੇ ਅਸੀਂ ਉਹਨਾਂ ਨੂੰ ਹੀ ਕਹਾਂਗੇ ਜੇ ਗੁਰੂ ਰਾਮਦਾਸ ਦੀ ਮਿਹਰਬਾਨੀ ਹੈ। ਹਾਂ। ਮਿਹਰ ਉਹਨਾਂ ਦੀ, ਜੋ ਉਹਨਾਂ ਦੇ ਹੱਥ ਤੇ ਫੜ ਕੇ ਤੁਰੇ ਨੇ, ਤੇ ਵੱਡਾ ਸਤਿਕਾਰ ਤੇ ਇਹਨਾਂ ਦੇ ਪਿਤਾ ਜੀ ਦਾ ਹੀ ਆ, ਜਿਨ੍ਹਾਂ ਨੇ ਇਹਨੇ ਪਾਸ ਰਾਹ ਤੋਰਿਆ ਹੈ।
ਸੋ ਭੈਣ ਜੀ ਹੁਣਾਂ ਦਾ ਕਹਿਣਾ ਕਿ ਇਹਨਾਂ ਨੇ ਆਪਦੇ ਪਿਤਾ ਜੀ ਤੋਂ ਇਹ ਸਾਰੀ ਜਿਹੜੀ ਸਿੱਖਿਆ ਲਈ ਆ। ਗਿਆਨੀ ਭਗਤ ਸਿੰਘ ਵੀ ਸਾਡੇ ਨਾਲ ਆ, ਮੈਂ ਉਹਨਾਂ ਨੂੰ ਕਹਾਂਗਾ ਕਿ ਉਹ ਵੀ ਜ਼ਰੂਰ ਬੱਚਿਆਂ ਨੂੰ ਆਸ਼ੀਰਵਾਦ ਦੇਣ ਤੇ ਇਹਨਾਂ ਦੀ ਪ੍ਰਾਪਤੀ ਬਾਰੇ ਬੋਲਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਗਤ ਸਿੰਘ ਜੀ, ਤੁਸੀਂ ਜਰਾ ਦੱਸੋ ਖੁੱਲ੍ਹ ਕੇ ਕਿ ਇਹਨਾਂ ਬੱਚਿਆਂ ਦਾ ਜੀਵਨ ਤੇ ਇਹਨਾਂ ਦੀ ਜਿਹੜਾ ਹੁਣ ਤੱਕ ਦਾ ਕੈਰੀਅਰ ਕਿਵੇਂ ਆ?
ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਸਾਡੇ ਇਹਨਾਂ ਭੰਗੂ ਪੁੱਤਰਾਂ ਨੂੰ, ਜਿਨ੍ਹਾਂ ਨੇ ਏਡਾ ਵੱਡਾ ਕੰਪੀਟੀਸ਼ਨ ਅੱਜ ਜਿੱਤ ਕੇ ਤੇ 1 ਲੱਖ ਰੁਪਈਏ ਦਾ ਇਨਾਮ ਜਿਹੜਾ ਉਹ ਪ੍ਰਾਪਤ ਕੀਤਾ।
ਇਹਦੇ ਤੋਂ ਇੱਕ ਚੀਜ਼ ਤੇ ਇਹ ਵੀ ਅਸੀਂ ਵੇਖ ਸਕਦੇ ਹਾਂ ਵੀ ਕਵੀਸ਼ਰੀ ਦਾ ਭਵਿੱਖ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਰੋਸ਼ਨ ਹੈ, ਕਿਉਂਕਿ ਜਦੋਂ ਇਹ ਛੋਟੇ-ਛੋਟੇ ਬੱਚੇ ਇਸ ਖੇਤਰ ਦੇ ਵਿੱਚ ਤੁਰ ਪੈਂਦੇ ਤੇ ਏਡੇ ਏਡੇ ਵੱਡੇ ਮੁਕਾਬਲਿਆਂ ਨੂੰ ਜਿੱਤ ਕੇ ਆਉਣਗੇ, ਤੇ ਇਹਨਾਂ ਵੱਲ ਵੇਖ ਕੇ ਹੋਰ ਵੀ ਬੱਚਿਆਂ ਦੇ ਮਨ ਦੇ ਵਿੱਚ ਉਤਸ਼ਾਹ ਪੈਦਾ ਹੋਊਗਾ ਤੇ ਉਹ ਵੀ ਜਿਹੜੇ ਉਹ ਇਸ ਖੇਤਰ ਦੇ ਵਿੱਚ ਤੁਰਨਗੇ। ਬਾਕੀ ਇਹਨਾਂ ਦਾ ਜਿਹੜਾ ਸਫ਼ਰ ਹੈ ਉਹ ਕਵੀਸ਼ਰੀ ਦੇ ਖੇਤਰ ਦੇ ਵਿੱਚ ਕਵਿਤਾਵਾਂ, ਧਾਰਮਿਕ ਗੀਤ ਬਹੁਤ ਵਧੀਆ, ਤੇ ਇਸੇ ਖੇਤਰ ਦਾ ਕਰਕੇ ਹੀ ਇਹ ਥੋੜ੍ਹਾ ਸਮਾਂ ਪਹਿਲਾਂ ਹਾਂਗਕਾਂਗ ਦੀ ਯਾਤਰਾ ਜਿਹੜੀ ਉਹ ਵੀ ਕਰ ਚੁੱਕੇ ਨੇ। ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਕਲਾ ਕਵੀਸ਼ਰੀ ਹੈ। ਉਹਨਾਂ ਨੇ ਵੀ ਕਵੀਸ਼ਰਾਂ ਨੂੰ ਬਹੁਤ ਵੱਡੇ ਮਾਣ ਬਖਸ਼ਿਸ਼ ਕੀਤੇ ਸੀ ਤੇ ਉਹਨਾਂ ਤੋਂ ਬਾਅਦ ਅੱਜ ਗੁਰੂ ਕੀ ਸਿੱਖ ਸੰਗਤ ਜਿਹੜੀ ਉਹ ਵੀ ਆਪਣੇ ਕਵੀਸ਼ਰਾਂ ਦਾ ਬਹੁਤ ਵੱਡਾ ਮਾਣ ਸਤਿਕਾਰ ਕਰਦੀ ਹੈ। ਤੇ ਜਿਹੜੀ ਸੰਸਥਾ ਨੇ ਐਡਾ ਵੱਡਾ ਕੰਪੀਟੀਸ਼ਨ ਕਰਵਾਇਆ, ਅਸੀਂ ਉਸ ਸੰਸਥਾ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਵੀ ਜਿਵੇਂ ਬਾਕੀ ਵੱਡੀਆਂ ਸੰਸਥਾਵਾਂ, ਕਾਰ ਸੇਵਾ ਵਾਲੇ ਮਹਾਂਪੁਰਖ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਸੰਸਥਾਵਾਂ ਜਿਹੜੀਆਂ ਉਹ ਮੁਕਾਬਲੇ ਕਰਾਉਂਦੀਆਂ ਨੇ, ਤੇ ਇਸੇ ਤਰੀਕੇ ਦੇ ਨਾਲ ਹੀ ਇਹ ਕਾਫਲਾ ਜਿਹੜਾ ਉਹ ਹੌਲੀ ਹੌਲੀ ਅੱਗੇ ਵਧਦਾ ਰਹੇਗਾ।
ਸੋ ਹੁਣ ਜਾਂਦੀ ਵਾਰ ਇਹਨਾਂ ਬੱਚਿਆਂ ਦੀ ਕਵੀਸ਼ਰੀ ਵੀ ਸੁਣਦੇ ਆ। ਆਓ ਵੀ ਹੁਣ ਇੱਕ ਅੱਧਾ ਸੰਦ ਫਿਰ ਹੁਣ ਸੰਗਤ ਨੂੰ ਉਹ ਕਰਦੇ, ਕਰਦੇ, ਕਰਦੇ। ਆਓ ਇੱਕ ਮਿੰਟ। ਹਾਂਜੀ, ਹੁਣ ਫਿਰ ਖਾਲਸਾ ਜੀ ਆਪਣੀ ਕਵੀਸ਼ਰੀ ਦਾ ਜਿਹੜਾ ਰੰਗ ਆ ਆਪਣੀ ਸੰਗਤ ਨੂੰ ਜਿਹੜਾ ਉਹ ਜ਼ਰੂਰ ਸੁਣਾ ਦਿਓ।
ਦੱਸੀ ਖਬਰ ਜਾ ਕਿਸੇ ਜਥੇਦਾਰ ਨੂੰ, ਵੈਰੀ ਮੱਲ ਬੈਠੇ ਗੁਰੂ ਦਰਬਾਰ ਨੂੰ। ਐਨੀ ਸੋਹਣੇ ਉਹਨੇ ਧੋਇਆ ਤਲਵਾਰ ਨੂੰ, ਇਸ ਜਿਊਣ ਨਾਲੋਂ ਚੰਗਾ ਅਸੀਂ ਮਰ ਚੱਲੀਏ। ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਗੁਰੂ ਨਗਰੀ ਨੂੰ ਜ਼ਾਲਮਾਂ ਨੇ ਢਾਇਆ ਹੈ, ਚੁੱਕ ਮਲਬਾ ਸਰੋਵਰ ਚ ਪਾਇਆ ਹੈ। ਤਾਲ ਗੁਰੂ ਰਾਮਦਾਸ ਦਾ ਸੁਕਾਇਆ ਹੈ, ਆਪਾਂ ਖੂਨ ਨਾਲ ਉਸ ਤਾਈਂ ਭਰ ਚੱਲੀਏ। ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਅੰਮ੍ਰਿਤਸਰ ਖਾਲਸੇ ਦਾ ਸੀਨਾ ਹੈ, ਅੰਮ੍ਰਿਤਸਰ ਖਾਲਸੇ ਦਾ ਸੀਨਾ ਹੈ, ਹਰ ਮੰਦਰ ਵਿਚਾਲੇ ਜੋ ਨਗੀਨਾ ਹੈ, ਜਿਵੇਂ ਮੋਮਨਾਂ ਵਾਲੀ ਮੱਕਾ ਤੇ ਮਦੀਨਾ ਹੈ, ਭੇਟਾ ਸੀਸ ਵਾਲੀ ਉਸ ਤਾਈਂ ਧਰ ਚੱਲੀਏ। ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਹੋਣਾ ਫੈਸਲਾ ਮੈਦਾਨੇ ਜੰਗ ਵੀਰਾਂ ਦਾ ਈ ਓ।
ਹੋਣਾ ਫੈਸਲਾ ਮੈਦਾਨੇ ਜੰਗ ਵੀਰਾਂ ਦਾ, ਮੀਂਹ ਵਰੂਗਾ ਕਮਾਨਾਂ ਵਿੱਚੋਂ ਤੀਰਾਂ ਦਾ, ਜਿੱਥੇ ਭੇੜ ਪੈਣਾ ਖੰਡੇ ਸ਼ਮਸ਼ੀਰਾਂ ਦਾ,
ਓਥੇ ਲਾ ਕੇ ਕੁਲਵੰਤ ਸਿੰਘਾ ਡਰ ਚੱਲੀਏ। ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬ੍ਰਦਰਜ਼ ਨੇ ਇਹਨਾਂ ਖੁਸ਼ੀ ਦੀਆਂ ਘੜੀਆਂ ਦੇ ਵਿੱਚ, ਇਸ welcome ਦੇ ਪਲਾਂ ਦੇ ਵਿੱਚ ਆ ਕੇ ਆਪਣੀ ਕਵੀਸ਼ਰੀ ਦਾ ਵੀ ਜਿਹੜਾ ਜੌਹਰ ਦਿਖਾਇਆ ਔਰ ਬਿਲਕੁਲ ਰਵਾਇਤੀ ਕਵੀਸ਼ਰ ਆ, ਜਿਵੇਂ ਅਸੀਂ ਜੋਗਾ ਸਿੰਘ ਜੋਗੀ ਨੂੰ ਜਾਂ ਭਗਤ ਸਿੰਘ ਕਵੀਸ਼ਰ ਹੋਣਾਂ ਨੂੰ ਸੁਣਦੇ ਆਏ ਆ, ਉਦਾਂ ਦਾ ਹੀ ਰੰਗ, ਉਦਾਂ ਦਾ ਹੀ ਰਸ ਇਹਨਾਂ ਦੇ ਵਿੱਚੋਂ ਸਾਨੂੰ ਇਹਨਾਂ ਦੀ ਕਵੀਸ਼ਰੀ ਦੇ ਸੁਣਨ ਨੂੰ ਮਿਲਿਆ। ਇਹਨਾਂ ਦੇ ਮਾਮਾ ਜੀ ਉਹ ਵੀ ਇੱਥੇ ਆਏ ਆ। ਸਰਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਨਾਂ ਕੀ ਆ ਤੇ ਤੁਸੀਂ ਇਸ ਮੌਕੇ ਕੀ ਬੱਚਿਆਂ ਨੂੰ ਆਸ਼ੀਰਵਾਦ ਦੇਣਾ ਚਾਹੁੰਦੇ ਹੋ?
ਮੇਰਾ ਨਾਮ doctor Sikandar Singh, MDAR multi speciality hospital, ਅੱਡਾ ਧਨੋਈ। ਇਹ ਮੇਰੇ ਬੱਚੇ ਅੱਜ ਕਵੀਸ਼ਰੀ ਜਥੇ ਵਿੱਚੋਂ ਫਸਟ ਪ੍ਰਾਈਜ਼ ਜਿੱਤ ਕੇ ਆਏ ਆ, ਤਾਂ ਮੈਨੂੰ ਬਹੁਤ ਖੁਸ਼ੀ ਆ। ਮੈਂ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਔਰ ਆਪਣੇ ਸਮਾਜ ਨੂੰ ਇਹਨਾਂ ਤੋਂ ਇੱਕ ਸੇਧ ਵੀ ਮਿਲਦੀ ਹੈ ਕਿ ਇਹ ਸਾਡੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਉੱਚੀ ਸਿੱਖਿਆ ਦਿੰਦੇ ਰਹਿਣ, ਚੰਗੀ ਸਿੱਖਿਆ ਦਿੰਦੇ ਰਹਿਣ, ਤੇ ਜਿਹੜਾ ਨਸ਼ਿਆਂ ਦਾ ਅੱਜ ਦਾ ਦੌਰ ਚੱਲ ਰਿਹਾ ਹੈ, ਹੋ ਸਕਦਾ ਅਸੀਂ ਉਹਨਾਂ ਤੋਂ ਬਚ ਸਕੀਏ।
ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਇੱਕ ਮੈਸੇਜ ਦਿੱਤਾ ਔਰ ਨਾਲ ਦੀ ਨਾਲ ਬੱਚਿਆਂ ਨੂੰ ਆਸ਼ੀਰਵਾਦ ਵੀ ਦਿੱਤਾ। ਪਿੰਡ ਕੋਟ ਟੋਡਰਮਲ ਤੋਂ ਭੰਗੂ ਬ੍ਰਦਰਜ਼ ਦੇ ਨਾਲ ਕੁਲਦੀਪ ਸਿੰਘ ਜਾਫਲਪੁਰ।